ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਨਰੂੜ ਵਿਖੇ ਚੰਡੀਗੜ੍ਹ ਤੋਂ ਮਰੀਜ਼ ਪਹੁੰਚੇ ਹੋਏ ਨੇ ਜੀ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ, ਕੀ ਭੈਣ ਜੀ ਨਾਂ ਤੁਹਾਡਾ ਜੀ?
ਮੇਰਾ ਨਾਮ ਬਿਮਲਾ ਦੇਵੀ ਹੈ ਜੀ।
ਬਿਮਲਾ ਦੇਵੀ ਜੀ।
ਹਾਂਜੀ।
ਤੇ ਤੁਹਾਨੂੰ ਕੀ ਸਮੱਸਿਆ ਸੀ?
ਸਰ, ਮੈਨੂੰ ਗੋਡਿਆਂ ਦੀ ਮਤਲਬ ਦਿੱਕਤ ਸੀ ਕਿ ਮੇਰੇ ਮਤਲਬ ਜਿੱਥੇ ਮੈਂ ਦਿਖਾਇਆ, ਉੱਥੇ ਉਹਨਾਂ ਨੇ ਕਿਹਾ ਕਿ ਤੁਹਾਡੇ ਗੋਡਿਆਂ 'ਚ ਗੈਪ ਹੈ।
ਅੱਛਾ ਜੀ।
ਤੇ ਮੈਨੂੰ ਚੱਲਣੇ ਫਿਰਨੇ, ਪੌੜੀਆਂ ਚੜ੍ਹਨੇ ਜਾਂ ਗੋਡੇ ਮੋੜਨ 'ਚ ਬੜੀ ਦਿੱਕਤ ਹੁੰਦੀ ਸੀ।
ਪ੍ਰੋਬਲਮ ਆ ਰਹੀ ਸੀ ਨਾ?
ਹਾਂਜੀ।
ਕਿੰਨੇ ਸਾਲ ਹੋ ਗਏ ਸੀ?
ਮੈਨੂੰ 2-3 ਸਾਲ ਹੋ ਗਏ ਸੀ।
2-3 ਸਾਲ ਤੋਂ ਹੋ ਗਏ ਸੀ?
ਹਾਂਜੀ।
ਤੇ ਪਹਿਲਾਂ ਕਿੱਥੋਂ ਇਲਾਜ ਕਰਾਇਆ?
ਪਹਿਲਾਂ ਮੈਂ ਚੰਡੀਗੜ੍ਹ ਤੋਂ ਹੀ ਇਲਾਜ ਕਰਾਉਂਦੀ ਰਹੀ ਹਾਂ ਨਾ।
ਅੱਛਾ ਜੀ, ਉੱਥੋਂ ਫਰਕ ਨਹੀਂ ਪਿਆ?
ਨਹੀਂ, ਉਹ ਦਵਾਈ ਕਾਫੀ ਖਾਈ ਮੈਂ, ਤੇ ਦਵਾਈ ਖਾਓ ਤਾਂ ਠੀਕ ਹੈ, ਉਸ ਤੋਂ ਬਾਅਦ ਫਿਰ ਮਤਲਬ ਉਦਾਂ ਹੀ ਹਾਲਤ ਹੋ ਜਾਂਦੀ।
ਇੱਥੇ ਕਿੰਨੀ ਵਾਰ ਦਵਾਈ ਲੈਣ ਆਏ ਸੀ?
ਇਹ ਮੈਂ ਹੁਣ ਦੂਜੀ ਵਾਰੀ ਆਈ ਹਾਂ ਦਵਾਈ ਲੈਣ।
ਤੇ ਤੁਹਾਨੂੰ 100 ਚ ਕਿੰਨੇ ਪਰਸੈਂਟ ਆਰਾਮ ਆ?
ਮੈਨੂੰ 100 ਚੋਂ ਮਤਲਬ 70% ਮੈਨੂੰ ਆਰਾਮ।
ਆਰਾਮ ਹੈਗਾ ਜੀ?
ਹਾਂਜੀ।
ਚਲੋ ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ਣ।
ਹਾਂਜੀ।
ਤੇ ਤੁਹਾਡੇ ਨਾਲ ਕੌਣ ਆਏ ਹੋਏ ਨੇ? ਇਹਨਾਂ ਨੂੰ ਫੜਾ ਦਿਓ।
ਇਹ ਮੇਰੇ ਮੰਮੀ ਜੀ ਹਨ।
ਇਹ ਮਾਤਾ ਜੀ ਤੁਹਾਡੇ?
ਹਾਂਜੀ, ਮੇਰੇ ਮੰਮੀ।
ਹਾਂਜੀ, ਹਾਂਜੀ ਮਾਤਾ ਜੀ, ਤੁਹਾਡਾ ਨਾਂ ਕੀ ਹੈ ਜੀ?
ਲక్ష్ਮੀ ਦੇਵੀ।
ਲక్ష్ਮੀ ਦੇਵੀ।
ਹਾਂਜੀ।
ਤੇ ਤੁਹਾਨੂੰ ਕੀ ਪ੍ਰੋਬਲਮ ਤੁਹਾਨੂੰ?
ਗੋਡਿਆਂ ਦੀ ਪ੍ਰੋਬਲਮ ਹੈ ਜੀ।
ਗੋਡਿਆਂ, ਕਿੰਨੇ ਸਾਲ ਹੋ ਗਏ?
15 ਸਾਲ ਹੋ ਗਏ ਜੀ, ਗਿਰੀ ਮੈਂ ਕਈ ਵਾਰੀ।
15 ਸਾਲ ਹੋ ਗਏ ਗੋਡਿਆਂ ਦੀ ਪ੍ਰੋਬਲਮ ਤੋਂ?
ਹਾਂਜੀ, ਹਾਂਜੀ।
ਤੇ ਤੁਸੀਂ ਵੀ ਦਵਾਈ ਖਾਧੀ ਹੈ ਪਹਿਲਾਂ?
ਹਾਂਜੀ, ਬਹੁਤ ਦਵਾਈਆਂ ਖਾਧੀਆਂ।
ਉੱਥੋਂ ਆਰਾਮ ਨਹੀਂ ਆਇਆ?
ਨਾ ਜੀ, ਆਰਾਮ ਨਹੀਂ ਆਇਆ।
ਤੇ ਤੁਸੀਂ ਵੀ ਇੱਥੇ ਕਿੰਨੀ ਵਾਰ ਦਵਾਈ ਲੈਣ ਆਏ ਹੋ?
ਦੂਸਰੀ ਵਾਰੀ।
ਦੂਜੀ ਵਾਰ। ਤੁਹਾਨੂੰ ਆਰਾਮ ਹੈਗਾ ਹੁਣ?
ਹਾਂਜੀ, ਬਹੁਤ
ਕਿੰਨਾ ਪਰ 100 ਚੋਂ ਕਿੰਨੇ ਪਰਸੈਂਟ ਆਰਾਮ ਲੱਗਾ ਤੁਹਾਨੂੰ?
ਮੈਨੂੰ ਹੋ ਗਿਆ ਜੀ 50-60% ਫਰਕ ਪੈ ਗਿਆ।
ਹੈਗਾ ਆਰਾਮ ਜੀ?
ਰੋਟੀ ਵੀ ਲੱਗੀ ਖਾਣੇ ਮੈਂ। ਅੱਛਾ, ਮੇਰਾ ਪੇਟ ਵੀ ਸੈੱਟ ਹੋ ਗਿਆ।
ਅੱਛਾ, ਠੀਕ ਹੈ ਜੀ।
ਹਾਂਜੀ, ਮੈਂ ਕੰਮ ਵੀ ਬਥੇਰਾ ਲੱਗੀ ਹੁਣ ਕਰਨੇ।
ਓਕੇ, ਠੀਕ ਹੈ ਜੀ।
ਹਾਂਜੀ।
ਤੇ ਇਸ ਨਾਲ ਤੁਹਾਡੇ ਕੌਣ ਆਇਆ ਹੋਇਆ? ਹਾਂਜੀ ਭੈਣ ਜੀ, ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਹੈ ਜੀ ਮੀਰਾ ਰਾਣਾ।
ਅੱਛਾ, ਮੀਰਾ ਰਾਣਾ।
ਹਾਂਜੀ, ਮੈਂ ਵੀ ਚੰਡੀਗੜ੍ਹ ਤੋਂ ਹੀ ਹਾਂ।
ਚੰਡੀਗੜ੍ਹ ਤੋਂ ਹੀ ਤੁਹਾਡਾ?
ਹਾਂਜੀ।
ਤੇ ਤੁਹਾਨੂੰ ਕੀ ਪ੍ਰੋਬਲਮ?
ਸਰ, ਮੈਨੂੰ ਹੈਗੀ ਡਿਸਕ ਪ੍ਰੋਬਲਮ ਸੀਗੀ।
ਡਿਸਕ ਪ੍ਰੋਬਲਮ ਸੀ?
ਹਾਂਜੀ, 12-13 ਸਾਲਾਂ ਤੋਂ।
12-13 ਸਾਲਾਂ ਤੋਂ ਡਿਸਕ ਪ੍ਰੋਬਲਮ ਸੀ।
ਹਾਂਜੀ, ਤੇ ਮੈਂ ਉੱਠ ਨਹੀਂ ਸਕਦੀ ਸੀ, ਬੈਠ ਨਹੀਂ ਸਕਦੀ ਸੀ। ਜਿਵੇਂ ਮੈਂ ਸਵੇਰੇ ਉੱਠਦੀ ਸੀ, ਮੇਰੇ ਜੁਆਇੰਟ ਵਿੱਚ ਅਕੜ ਆ ਜਾਂਦੀ ਸੀ, ਅਕੜਨ ਆ ਜਾਂਦੀ ਸੀ ਕਿ ਨਾ।
ਓਕੇ, ਠੀਕ ਹੈ ਜੀ।
ਲੱਤਾਂ ਬਾਹਾਂ 'ਚ।
ਓਕੇ, ਠੀਕ ਹੈ ਜੀ।
ਜਦ ਦੀ ਮੈਂ ਦਵਾਈ ਸ਼ੁਰੂ ਕੀਤੀ ਹੈ, ਹਾਲੇ 10 ਦਿਨ ਹੋਏ ਹੈ।
ਓਕੇ ਜੀ।
ਮੈਨੂੰ ਕਾਫੀ ਫਰਕ ਲੱਗ ਰਿਹਾ।
ਅੱਛਾ, 100 ਚ ਕਿੰਨੇ ਪਰਸੈਂਟ ਆਰਾਮ ਲੱਗਾ ਤੁਹਾਨੂੰ?
ਇਹ ਲਗਾ ਲਓ ਤੁਸੀਂ 80% ਲਗਾ ਲਓ।
ਹੁਣ ਆਰਾਮ ਹੈਗਾ ਨਾ?
ਹਾਂਜੀ।
ਇੱਥੇ ਦਵਾਈ ਕਿੰਨੀ ਵਾਰ ਲੈਣ ਆਏ ਸੀ?
ਇਹ ਜੀ ਮੈਂ ਦੂਜੀ ਵਾਰੀ ਆਈ ਹਾਂ।
ਤੇ ਪਹਿਲਾਂ ਦਵਾਈ ਕਿੱਥੋਂ ਖਾਧੀ ਸੀ?
ਪਹਿਲੇ ਮੈਂ ਚੰਡੀਗੜ੍ਹ ਤੋਂ ਖਾਂਦੀ ਰਹੀ ਹਾਂ ਜੀ।
ਉੱਥੋਂ ਖਾਧੀ ਸੀ, ਉੱਥੋਂ ਆਰਾਮ ਨਹੀਂ ਆਇਆ ਤੁਹਾਨੂੰ?
ਦੇਖੋ, ਇਦਾਂ ਹੈ ਨਾ, ਦਵਾਈ ਖਾਂਦੇ ਰਹੇ ਤਾਂ ਆਰਾਮ ਰਿਹਾ।
ਓਕੇ ਜੀ।
ਛੱਡਤੀ ਫਿਰ ਉਦਾਂ ਹੀ।
ਓਕੇ, ਠੀਕ ਹੈ। ਇੱਥੇ ਆਰਾਮ ਹੈਗਾ ਤੁਹਾਨੂੰ ਹੁਣ?
ਹਾਂਜੀ, ਹਾਂਜੀ, ਹੁਣ।
ਚਲੋ ਠੀਕ ਹੈ, ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।